ਹਾਂਜੀ ਬਈ, ਕੀ ਹਾਲ ਚਾਲ ਆ? ਤੇ ਸਵਾਗਤ ਆ ਬਈ ਤੁਹਾਡਾ ਆਪਣੇ ਅੱਜ ਦੇ ਦੂਜੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਨੀ ਸੀਗੀ ਬਈ ਚੂਚਿਆਂ ਬਾਰੇ, ਵੀ ਕੁਝ ਕੁ ਬੰਦੇ ਕਹਿ ਦਿੰਦੇ ਆ ਵੀ ਚੂਚੇ ਰੱਖਣ ਦਾ ਘਰ 'ਚ ਕੀ ਫਾਇਦਾ, ਵੀ ਇਹ ਬਿੱਠਾਂ ਮਾਰਦੇ ਆ, ਐਂ ਕਰਦੇ ਆ, ਜਿਉਂ ਕਰਦੇ ਆ। ਆਹ ਤੁਸੀਂ ਦੇਖ ਸਕਦੇ ਹੋ ਬਈ, ਆਪਾਂ ਲੈ ਕੇ ਆਏ ਸੀ ਇੱਕ ਸੌ ਵੀਹ ਬੱਚੇ ਤੇ ਆਹ ਦੇਖ ਲਓ ਮੱਝਾਂ ਜਮਾਂ ਲੇਟੀਆਂ ਪਈਆਂ, ਦੇਖ ਸਕਦੇ ਹੋ ਤੁਸੀਂ। ਤੇ ਆਹ ਉੱਤੇ ਫਿਰਦੇ ਆ ਇਹਨਾਂ ਦੇ, ਕੁਛ ਕੁ ਇੱਧਰ ਫਿਰਦੇ ਆ। ਇਹਨਾਂ ਦਾ ਫਾਇਦਾ ਇਹ ਆ ਵੀ ਚਿੱਚੜਾਂ ਤੋਂ ਮੱਝਾਂ ਗਾਵਾਂ ਦੇ ਇੱਕ ਤਾਂ ਚਿੱਚੜ ਨਹੀਂ ਲੱਗਣ ਦਿੰਦੇ, ਕੱਟਾ ਹੋ ਗਿਆ, ਕੱਟੀ ਹੋ ਗਈ, ਕੋਈ ਵੀ ਹੋ ਗਿਆ, ਇੱਕ ਤਾਂ ਚਿੱਚੜ ਨਹੀਂ ਲੱਗਣ ਦਿੰਦੇ। ਫਿਰ ਦੂਜਾ ਬਈ ਇਹ ਆਂਡਿਆਂ ਤੋਂ ਬਹੁਤ ਵਧੀਆ ਚੀਜ਼ ਆ। ਸਿਆਲਾਂ ਦੇ ਵਿੱਚ ਇੱਕ ਇਹ ਆਂਡੇ ਨਹੀਂ ਵੀ ਮੰਨ ਕੇ ਚੱਲੋ ਮੁੱਕਣ ਦਿੰਦੇ। ਤੇ ਬਾਕੀ ਵੀਰੇ ਤੁਹਾਡੇ ਸਾਹਮਣੇ ਹੀ ਆ, ਉੱਤੇ ਚੜ੍ਹੇ ਬੈਠੇ ਆ ਬਈ, ਦੇਖ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਕੁਛ ਕੁ ਅੱਧੇ ਇੱਧਰ ਫਿਰਦੇ ਆ। ਇੱਧਰ ਆਪਾਂ ਪਾਇਆ ਸੀਗਾ ਮਤੀਰਾ ਇਹਨਾਂ ਨੂੰ ਚੀਰ ਕੇ, ਦੇਖ ਸਕਦੇ ਹੋ ਬਈ ਅੱਧੇ ਮਤ ਖਾਈ ਜਾਂਦੇ ਆ ਮਤੀਰਾ, ਅੱਧਿਆਂ ਨੂੰ ਪਾਈ ਸੀ ਆਪਾਂ ਫੀਡ, ਕੁਛ ਕੁ ਫਿਰਦੇ ਆ ਅੰਦਰ, ਉਹ ਵੀ ਤੁਸੀਂ ਦੇਖ ਲਓ ਬਈ। ਤੇ ਆਹ ਫਾਇਦਾ ਬਈ ਇਹਨਾਂ ਦਾ। ਤੇ ਚੈੱਕ ਕਰ ਲਓ, ਮੱਝ ਐਨ ਵਧੀਆ ਸੁੱਤੀ ਪਈ ਆ ਬਈ। ਤੇ ਉਹ ਵੇਖ ਲਓ ਚਿੱਚੜ ਤੋੜੀ ਜਾਂਦੇ ਆ ਮੱਝ ਦੇ ਥੱਲੇ ਪੈ ਕੇ। ਬਾਕੀ ਇੱਧਰ ਵੇਖ ਲਓ, ਕੁਛ ਕੁ ਇੱਧਰ ਫਿਰਦੇ ਆ, ਦੇਖ ਸਕਦੇ ਆ ਬਾਈ ਤੁਸੀਂ। ਬਾਕੀ ਤੁਹਾਨੂੰ ਦੂਜੇ ਪਾਸੇ ਵੀ ਦਿਖਾਉਂਦੇ ਆ, ਕੁਛ ਆਹ ਫਿਰਦੇ, ਕੁਛ ਉਹ ਫਿਰਦੇ, ਇੱਧਰ ਵੀ ਫਿਰਦੇ ਆ ਕੁਛ, ਉੱਧਰ ਆਪਣੇ ਵੱਡੇ ਜਾਨਵਰ ਫਿਰਦੇ ਆ, ਦੇਸੀ ਤੇ ਉਹ ਸੀਲ ਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜੇ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ। ਧੰਨਵਾਦ ਬਾਈ ਸਾਰਿਆਂ ਦਾ।